ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਹੀ ਹੈ ਸਾਰੇ ਪੰਜਾਬ 'ਚ ਉੱਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਪਹਿਲਾਂ ਵੀ ਇਨਫੋਰਸਮੈਂਟ ਦੇ ਤਹਿਤ ਬਹੁਤ ਸਾਰੀਆਂ ਵੱਡੀਆਂ ਰਿਕਵਰੀਆਂ ਵੀ ਕੀਤੀਆਂ ਗਈਆਂ ਔਰ ਬਹੁਤ ਸਾਰੇ ਵੱਡੇ ਸਮੱਗਲਰ ਨੇ ਨਾਰਕੋਟਿਕ ਕਾਟਲ ਬਸਟ ਕੀਤੇ ਗਏ ਨੇ ਉਸ ਦੇ ਵਿੱਚ ਜਿਹੜੀ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਮੁਹਿੰਮ ਚਲਾਈ ਗਈ ਡੈਮੋਲੇਸ਼ਨ ਦੀ ਜਿਹੜੇ ਨਾਰਕੋਸ ਮਗਲਵਜ਼ੀ ਇਲ ਗਾਟਨ ਮਨੀ ਤੇ ਡਰੱਗ ਮਨੀ ਨਾਲ ਜਿਹੜੀਆਂ ਚੀਜ਼ਾਂ ਬਣਾਈਆਂ ਗਈਆਂ ਗਈਆਂ ਬਿਲਡਿੰਗਸ ਵਗੈਰਾ ਉਹਨਾਂ ਨੂੰ ਡੈਮੋਲਿਸ਼ ਕਰਨ ਦਾ ਵੀ ਕਾਰਵਾਈ ਚੱਲ ਰਹੀ ਹੈ ਮਿਊਨਿਸਪਲ ਕਾਰਪੋਰੇਸ਼ਨ ਲੋਕਲ ਪੁਲਿਸ ਦੇ ਸਹਿਯੋਗ ਨਾਲ ਸਾਨੂੰ ਜਿਹੜੀ ਉਹਨਾਂ ਨੇ ਪੁਲਿਸ ਹੈਲਪਾਸ ਤੇ ਪ੍ਰੋਟੈਕਸ਼ਨ ਮੰਗੀ ਉਹਦੇ ਤਹਿਤ ਅੱਜ ਆਪਾਂ ਪਿੰਡ ਕਮਟਾਲੇ ਦੇ ਵਿੱਚ ਇੱਥੇ ਡੈਮੋਲਿਸ਼ਨ ਡਰਾਈਵ ਦੇ ਉੱਤੇ ਖੜੇ ਹਾਂ ਇਹ ਦੋਨੋਂ ਕਜ਼ਨ ਬ੍ਰਦਰ ਨੇ ਬੜੇ ਨੋਟੋਰੀਅਸ ਡਰੱਗ ਸਮੱਗਲਰ ਨੇ ਇਹਨਾਂ ਦਾ ਨਾਮ ਹੈਗਾ ਅਨਵਰ ਗਿੱਲਾ ਇੱਕ ਲੜਕਾ ਕਿ ਉਹਦੇ ਭੂਆ ਦਾ ਮੁੰਡਾ ਹੈਗਾ ਆ ਵੀ ਇਹ ਦੋਨੋਂ ਇਸ ਟਾਈਮ ਜੇਲ੍ਹ ਚ ਨੇ ਜੇ ਇਹਨਾਂ ਦੇ ਪਿਛੋਕੜ ਦੀ ਗੱਲ ਕਰੀਏ ਤੇ ਅਨਵਰ ਦੇ ਖਿਲਾਫ ਪੰਜ ਮੁਕਦਮੇ ਦਰਜ ਹੈ ਜਿੱਚੋਂ 4 ਐਨਡੀਪੀਐਸ ਦੇ ਨੇ 1 ਆਈਪੀਸੀ ਦਾ ਔਰ ਅਬੀ ਦੇ ਖਿਲਾਫ ਦੋਨੋਂ ਜਿਹੜੇ ਮੁਕਦਮੇ ਇੰਪੋਰਟੈਂਟ ਨੇ ਇੱਕ ਐਨਡੀਪੀਐਸ ਦਾ ਇੱਕ ਆਰਮਜੈਕਟ ਦਾ ਔਰ ਉਹਨਾਂ ਦੇ ਘਰ ਦੀ ਸਰਚ ਵਿੱਚੋਂ ਰੀਸੈਂਟਲੀ ਇੱਕ ਗਲੌਕ ਪਿਸਤਲ ਵੀ ਫੜਿਆ ਗਿਆ ਸੀ ਜਿਸ ਤੋਂ ਸ਼ੋਅ ਕਰਦਾ ਕਿ ਇਹਨਾਂ ਦੇ ਪਾਕਿਸਤਾਨ 'ਚ ਲਿੰਕ ਨੇ ਔਰ ਡਰੋਨ ਰਾਹੀਂ ਜਿਹੜੀ ਡਰੱਗ ਆ ਰਹੀ ਹੈ ਅਕ੍ਰੋਸ ਦੀ ਇੰਟਰਨੈਸ਼ਨਲ ਬਾਰਡਰ ਉਹਦੇ ਚ ਪੂਰੀ ਤਰ੍ਹਾਂ ਸ਼ਾਮਲ ਨੇ ਨਾਲ ਵੈਪਨ ਦੇ ਵੀ ਰਿਕਵਰੀ ਜਿਹੜੀ ਇਹ ਦਰਸਾਉਂਦੀ ਹੈ ਕਿ ਇਹਨਾਂ ਦੇ ਇੱਕ ਆਰਮਸ ਦਾ ਜਿਹੜਾ ਕਾਟਰਲ ਹੈ ਉਹਦੇ ਵਿੱਚ ਵੀ ਸਿੰਡੀਕੇਟ ਹੈ ਉਹਦੇ ਚ ਵੀ ਇਹ ਸ਼ਾਮਲ ਨੇ ਸੋ ਇਹ ਜਿਹੜੀ ਮੁਹਿੰਮ ਹੈ ਇਹਦੇ ਚ ਅੱਗੇ ਅਸੀਂ ਇਦਾਂ ਹੀ ਕਾਰਵਾਈ ਕਰਦੇ ਰਵਾਂਗੇ ਜਿੱਥੇ ਵੀ ਸਾਨੂੰ ਮਿਊਨਿਸਪੈਲਟੀ ਵੱਲੋਂ ਪ੍ਰੋਟੈਕਸ਼ਨ ਵਾਸਤੇ ਰਿਕੁਐਸਟ ਆਏਗੀ ਤਾਂ ਪੁਲਿਸ ਉਹਨੂੰ ਪੂਰਾ ਸਹਿਯੋਗ ਦੇएगी ਇਦੇ ਨਾਲ ਇੱਕ ਬਹੁਤ ਸਟਰੋਂਗ ਮੈਸੇਜ ਜਾਂਦਾ ਕਿ ਇਲਗੋਟਰ ਮਨੀ ਡਰਗ ਮਨੀ ਨਾ ਜਿਹੜੀਆਂ ਤੁਸੀਂ ਇਲਲੀਗਲ ਚੀਜ਼ਾਂ ਬਣਾਉਂਦੇ ਹੋ ਗੈਰ ਕਾਨੂੰਨੀ ਘਰ ਬਣਾਉਂਦੇ ਹੋ ਜਾਂ ਕੋਈ ਚੀਜ਼ ਇਮਾਰਤ ਬਣਾਉਂਦੇ ਹੋ ਉਹਦਾ ਆਮ ਸਮਾਜ ਦੇ ਵਿੱਚ ਕੋਈ ਜਗ੍ਹਾ ਨਹੀਂ ਹੈ ਔਰ ਮੈਂ ਤੁਹਾਡੇ ਰਾਹੀਂ ਨੌਜਵਾਨਾਂ ਨੂੰ ਬੜਾ ਕਲੀਅਰ ਮੈਸੇਜ ਦੇਣਾ ਚਾਹੁੰਦਾ ਕਿ ਆਪਣੀ ਮਿਹਨਤੀ ਕਮਾਈ ਕਰਨ ਉਹਦੇ ਵਿੱਚ ਬਰਕਤ ਹੈ ਇਹਨਾਂ ਚੀਜ਼ਾਂ ਦਾ ਹਸ਼ਰ ਇਹੀ ਹੁੰਦਾ ਜੋ ਤੁਸੀਂ ਸਾਹਮਣੇ ਦੇਖ ਰਹੇ ਹੋ ਪਰ ਜਿਹੜੀ ਘਰ ਨੂੰ ਤੋੜਨ ਦੀ ਕਾਰਵਾਈ ਜਿਸ ਤਰ੍ਹਾਂ ਤੁਸੀਂ ਕਿਹਾ ਵੀ ਥੋੜਾ ਕਲੀਅਰ ਕਰ ਦਿਓ ਕਿ ਇਹ ਕਾਰਵਾਈ ਪੁਲਿਸ ਕਰਦੀ ਹੈ ਜਾਂ ਨਗਰ ਨਿਗਮ ਨਗਰ ਨਿਗਮ ਕਰਦੀ ਹੈ ਜੀ ਸਾਡੇ ਤੋਂ ਪੁਲਿਸ ਪ੍ਰੋਟੈਕਸ਼ਨ ਮੰਗੀ ਜਾਂਦੀ ਹੈ ਰਿਟਨ ਤੌਰ ਤੇ ਉਹ ਅਸੀਂ ਪੁਲਿਸ ਪ੍ਰੋਟੈਕਸ਼ਨ ਦਿੰਦੀ ਹੈ ਇਸੇ ਕਰਕੇ ਇੱਥੇ ਆਏ ਇਹਦੇ ਨਾਲ ਇੱਕ ਮੈਸੇਜ ਵੀ ਕਲੀਅਰ ਜਾ ਜਿਹੜਾ ਇਹਨਾਂ ਨੂੰ ਨੋਟਿਸ ਦਿੱਤਾ ਜਾਂਦਾ ਉਹ ਵੀ ਕਾਰਪੋਰੇਸ਼ਨ ਹਾਂਜੀ ਉਹਨਾਂ ਨੂੰ ਕਾਰਪੋਰੇਸ਼ਨ ਨੇ ਪੂਰਾ ਨੋਟਿਸ ਵਗੈਰਾ ਦਿੱਤੇ ਇਹਨਾਂ ਨੂੰ ਔਰ ਆਰਡਰ ਪਾਸ ਕੀਤੇ ਔਰ ਸਾਡੇ ਤੋਂ ਪੁਲਿਸ ਹੈਲਪ ਮੰਗੀ ਉਹ ਅਸੀਂ ਦੇ ਕੇ ਇਸੇ ਕਰਕੇ ਮ